ਤੇ ਕੋਈ ਬੰਦਾ 3 ਦਿਨ ਆਪਣੇ ਘਰ ਚੁੱਲ੍ਹਾ ਨਾ ਬਾਲੇ, ਸਾਰੇ ਰੋਟੀ ਉੱਥੇ ਖਾਣ। ਤੇ ਭਾਈ ਲਾਲੋ ਕਹਿੰਦਾ ਆਪਾਂ, ਬਾਬਾ ਨਾਨਕ ਕਹਿੰਦਾ ਆਪਾਂ ਇੱਥੇ ਬਹਿ ਕੇ ਖਾਵਾਂਗੇ, ਆਪਾਂ ਨਹੀਂ ਜਾਣਾ ਕਿਸੇ ਬੰਨੇ। ਮਲਕ ਭਾਗੋ ਨੇ ਆਪਣੇ ਬੰਦਿਆਂ ਨੂੰ ਪੁੱਛਿਆ ਵੀ ਸਾਰੇ ਆ ਗਏ? ਤੇ ਕਹਿੰਦਾ ਬਸ ਦੋ ਬੰਦੇ ਨਹੀਂ ਆਉਂਦੇ। ਕਹਿੰਦਾ ਕੌਣ? ਕਹਿੰਦਾ ਲਾਲੋ ਤਰਖਾਣ ਦੇ ਘਰ ਬੈਠਾ ਇੱਕ ਬਾਬਾ ਨਾਨਕ, ਇੱਕ ਉਹਦਾ ਸਾਥੀ ਮਰਦਾਨਾ ਤੇ ਇੱਕ ਉਹ ਆਪ, ਇਹ ਬੰਦੇ ਨਹੀਂ ਆਉਂਦੇ, ਪਤਾ ਨਹੀਂ ਕੀ ਗੱਲ ਆ। ਕਹਿੰਦਾ ਜ਼ਬਰਦਸਤੀ ਲੈ ਕੇ ਆਓ। ਮਲਕ ਭਾਗੋ ਨੇ ਬੰਦੇ ਭੇਜੇ ਜ਼ਬਰਦਸਤੀ। ਗੁਰੂ ਨਾਨਕ ਨੂੰ ਆਖਿਆ ਚੱਲ ਭਾਈ। ਬਾਬਾ ਨਾਨਕ ਕਹਿੰਦਾ ਵੀ ਚੱਲਦੇ ਆਂ। ਭਾਈ ਲਾਲੋ ਨੂੰ ਆਖਿਆ ਵੀ ਜਿਹੜਾ ਇੱਕ ਦੋ ਦਿਨ ਪਹਿਲਾਂ ਦਾ ਪ੍ਰਸ਼ਾਦਾ ਜੋ ਵੀ ਆਪਾਂ ਸੁੱਕਾ ਮਾੜਾ ਮੋਟਾ ਛਕਿਆ, ਜੇਬ 'ਚ ਪਾ ਲਾ, ਲੋੜ ਪੈਣੀ ਉਹਦੀ। ਹੁਣ ਭਾਈ ਲਾਲੋ ਨੂੰ ਲੈ ਕੇ ਗੁਰੂ ਨਾਨਕ ਪਾਤਸ਼ਾਹ ਮਲਕ ਭਾਗੋ ਦੇ ਵਿਹੜੇ ਵੱਲ ਨੂੰ ਤੁਰਿਆ ਤੇ ਖੁਸ਼ਬੂਆਂ ਦੋ ਦੋ ਬਾਜ਼ਾਰ ਛੱਡ ਕੇ ਆਓ ਉੱਥੋਂ ਤੱਕ ਜਾਣ। ਤੇ ਜਾਂਦੇ ਸਾਰ ਮਲਕ ਭਾਗੋ ਨੇ ਰੱਖਿਆ ਢਾਕਾਂ ਤੇ ਹੱਥ।